ਮੈਂ ਤਾਂ ਪੰਜ- ਪਾਕਿਸਤਾਨੀ ਪੰਜਾਬ ਦੇ ਭਰਾਵਾਂ ਨੂੰ ਇਹ ਕਹੂੰਗਾ ਕਿ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ, ਜਿੰਨੇ ਕੁ ਤੁਸੀਂ ਉਜੜੇ ਓਨੀ ਕੁ। ਖੁਦਾ ਹਾਫਿਜ਼ ਸਰ।
ਤੁਸੀਂ ਗੱਲ ਮੁਕਾਤੀ ਕਿ ਦੂਜੇ ਦੀ ਥਾਲੀ ਲੱਡੂ ਲੱਡੂ ਵੱਡਾ ਲੱਗਦਾ। ਔਰ ਕਣਕ ਦੀ ਚੂੰਕਿ ਵਾਢੀਆਂ ਸ਼ੁਰੂ ਹੋ ਗਈਆਂ ਨੇ ਤੇ ਸਾਡੇ ਇੱਥੇ ਅਹ, ਪੰਜਾਬ ਵਿੱਚ ਵੀ ਬੜੇ ਸਾਰੇ ਜਿਹੜੇ ਦੋਸਤ ਨੇ, ਉਹ ਇਸ ਵਕਤ ਚੱਲ ਰਹੇ ਨੇ ਜਨਾਬ ਜੀ ਕਿ ਕਿਸਾਨ ਨੂੰ ਜਿਹੜਾ ਨਾ ਇਸ ਹਕੂਮਤ ਨੇ, ਪੰਜਾਬ ਹਕੂਮਤ ਨੇ ਮਾਰਤਾ। ਤੁਹਾਨੂੰ ਪਤਾ ਹੈ ਕਿ ਪਿਛਲੇ ਸਾਲ ਸਰਕਾਰ ਨੇ ਅਹ, ਜਿਹੜੀ ਸਪੋਰਟ ਪ੍ਰਾਈਸ ਸੀ ਗੰਦਮ ਦੀ, ਕ- ਕਣਕ ਦੀ, ਉਹ ਜ਼ਰਾ ਨਹੀਂ ਸੀ ਦਿੱਤੀ ਤੇ ਜਿਹੜੇ ਵਜ੍ਹਾ ਨਾਲ ਕੁਝ ਥੋੜੇ ਜਿਹੇ ਮਸਾਇਲ ਵੀ ਪੈਦਾ ਹੋਏ ਔਰ ਐਂਡ ਯੂਜ਼ਰ ਨੂੰ ਉਹਦਾ ਫਾਇਦਾ ਵੀ ਪਹੁੰਚਿਆ, ਕਿਉਂਕਿ ਹਰ ਪਾਲਿਸੀ ਦੇ ਜਿਹੜੇ ਨੇ ਉਹ ਨੁਕਸਾਨ ਵੀ ਹੁੰਦੇ ਨੇ ਤੇ ਕੁਝ ਫਾਇਦੇ ਵੀ ਹੁੰਦੇ ਨੇ। ਹੁਣ ਕਿਹਾ ਜਾ ਰਿਹਾ ਜਨਾਬ ਜੀ ਕਿ ਜਿਹੜਾ ਸਾਡਾ ਚੜ੍ਹਦਾ ਪੰਜਾਬ ਹੈ, ਹਿੰਦੁਸਤਾਨ ਦਾ ਜਿਹੜਾ ਪੰਜਾਬ ਹੈ, ਉੱਥੇ ਤੇ ਬਹੁਤ ਜਿਹੜੀ ਆਪਣਾ ਕਿਸਾਨ ਜਿਹੜਾ ਬੁੱਲੇ ਲੁੱਟ ਰਿਹਾ ਹੈ, ਮੌਜਾਂ ਲੱਗੀਆਂ ਨੇ, ਤੇ ਸਾਡੇ ਇੱਥੇ ਜਿਹੜੀ ਪੰਜਾਬ ਸਰਕਾਰ ਮਰੀਅਮ ਨਵਾਜ਼ ਦੀ, ਉਹਦੀਆਂ ਪਾਲਿਸੀਆਂ ਕਰਕੇ ਬਹੁਤ ਹੀ ਬੁਰਾ ਹਾਲ ਹੈ ਕਿਸਾਨਾਂ ਦਾ। ਤੇ ਮੈਂ ਸੋਚਿਆ ਕਿ ਕਿਉਂ ਨਾ ਅਸੀਂ ਜਿਹੜੇ ਚੜ੍ਹਦੇ ਪੰਜਾਬ ਦੇ ਸਾਡੇ ਭਰਾ ਨੇ, ਉਹਨਾਂ ਦੇ ਕੋਲੋਂ ਜ਼ਰਾ ਡਾਇਰੈਕਟ ਜਾ ਕੇ ਪੁੱਛ ਲਈਏ ਕਿ ਇੱਥੇ ਪ੍ਰਾਪੇਗੰਡੇ ਦਾ ਹਿੱਸਾ ਬਣਨ ਦੀ ਬਜਾਏ ਅਸੀਂ ਜ਼ਰਾ ਫੈਕਟ ਨੂੰ ਥੋੜਾ ਜਿਹਾ ਸਿੱਧਾ ਕਰ ਦਈਏ, ਉੱਥੇ ਜਾ ਕੇ ਪੁੱਛ ਲਈਏ। ਤੇ ਮੇਰੇ ਨਾਲ ਇਸੇ ਗੱਲ ਤੇ ਚਰਚਾ ਕਰਨ ਵਾਸਤੇ ਅਹਬਾਬ ਸਿੰਘ ਗਰੇਵਾਲ ਜੀ ਮਾਰੇ ਬੜੇ ਪਿਆਰੇ ਮਿੱਤਰ ਨੇ ਤੇ ਜਨਾਬ ਸਾਡੇ ਜਿਹੜੀ ਉੱਥੇ ਜਿਹੜੀ ਜਿਹੜੀ ਰੂਲਿੰਗ ਪਾਰਟੀ ਹੈ, ਆਮ ਆਦਮੀ ਪਾਰਟੀ, ਉਹਦੇ ਬੜੇ ਜਿਹੜੇ ਸਿਰ ਕੱਢਵੇਂ ਨੇਤਾ ਵੀ ਨੇ, ਠੀਕ ਹੈ ਜੀ, ਉਹਨਾਂ ਦੇ ਤਰਜਮਾਨ ਵੀ ਨੇ, ਉਹਨਾਂ ਦੇ ਪਾਲਿਸੀ ਮੇਕਰ ਵੀ ਨੇ, ਪਾਲਿਸੀ ਸਾਜ਼ ਵੀ ਨੇ, ਤੇ ਜ਼ਰਾ ਇਹਨਾਂ ਨੂੰ ਪੁੱਛ ਲਈਏ। ਗਰੇਵਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲੇ ਤੇ ਜਨਾਬ ਤੁਹਾਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈ।
ਸ਼ੁਕਰੀਆ ਸਰ।
ਤੇ ਕਿੱਦਾਂ ਮਨਾ ਰਹੇ ਹੋ ਵਿਸਾਖੀਆਂ, ਜ਼ਰਾ ਉਹ ਦੱਸੋ ਨਾ ਪਹਿਲੇ।
ਤੁਹਾਨੂੰ ਵੀ ਜੀ ਬਹੁਤ ਬਹੁਤ। ਉਹ ਸਰ, ਵਿਸਾਖੀਆਂ ਕਾਹਦੀਆਂ ਰਹਿ ਗਈਆਂ, ਹੁਣ ਤਾਂ ਸਾਡੇ ਤਾਂ ਹਲੇ ਵਾਢੀਆਂ ਵੀ ਨਹੀਂ ਸ਼ੁਰੂ ਹੋਈਆਂ। ਤੇ ਐਕਚੁਅਲੀ ਪ੍ਰੋਬਲਮ ਇਹ ਹੈ, ਚਲੋ ਗੁਰੂ ਘਰ ਬੰਦਾ ਜਾ ਆਉਂਦਾ, ਮੱਥਾ ਟੇਕ ਕੇ ਆਉਂਦਾ, ਬਟ ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ, ਮੈਂ ਸੌਰੀ ਤੁਹਾਡੀ ਗੱਲ ਤੁਹਾਨੂੰ ਹੀ ਅੱਗੇ ਲੈ ਕੇ ਚੱਲਾਂ, ਕਿਤੇ ਕੋਈ ਕਿਸਾਨ ਏਦਾਂ ਨਹੀਂ ਹੈਗਾ ਕਿ ਸਾਡੇ ਚੜ੍ਹਦੇ ਪੰਜਾਬ ਦਾ ਕਿਸਾਨ ਕੋਈ ਬਾਹਲਾ ਖੁਸ਼ਹਾਲ ਹੈ। ਮੈਂ ਜਿਵੇਂ ਗੱਲ ਕਰਦੇ ਤੁਹਾਨੂੰ ਦੱਸਦਾ ਪਿਆ ਸੀ ਪਹਿਲਾਂ ਕਿ ਮੈਨੂੰ ਬੜੀ ਸ਼ਰਮ ਆਈ ਘਰਦੇ ਜਦੋਂ ਕਹਿੰਦੇ, ਮੈਂ ਖੁਦ ਜ਼ਿਮੀਂਦਾਰ ਹਾਂ, ਤੇ ਘਰਦੇ ਕਹਿੰਦੇ ਕਣਕ ਲੈ ਕੇ ਆਓ ਤੇ ਐਮਪੀ ਦੀ ਕਣਕ ਲੈ ਆਓ। ਐਂਡ ਇੱਥੇ ਜਿਹੜੀ ਸਬਸਿਡੀ ਮਿਲਦੀ ਹੈ ਜਿਹੜੀ ਸਾਡੇ ਚੜ੍ਹਦੇ ਪੰਜਾਬ ਜਿਹੜੀ
ਐਮਪੀ ਮਤਲਬ ਮੱਧਿਆ ਪ੍ਰਦੇਸ਼ ਦੀ ਕਣਕ ਤੁਸੀਂ ਕਹਿ ਰਹੇ ਹੋ, ਤੁਹਾਡੀ ਦੂਸਰੀ ਸਟੇਟ।
ਮੱਧ ਪ੍ਰਦੇਸ਼, ਐਂਡ ਉਹ ਮਹਿੰਗੀ ਹੈ ਪੰਜਾਬ ਦੀ ਕਣਕ ਨਾਲੋਂ, ਸਬਸਿਡਾਈਜ਼ ਰੇਟ ਨਾਲੋਂ ਮਹਿੰਗੀ ਕਣਕ ਆ ਉਹ।
ਅੱਛਾ,
ਉਹਦੇ ਚ ਚੱਕਰ ਕੀ ਹੈ ਜੀ ਕਿ ਜਿਹੜੀ ਸਾਡੇ ਸਬਸਿਡੀ ਮਿਲਦੀ ਹੈ ਉਹ ਫੂਡ ਸਿਕਿਉਰਿਟੀ ਲਈ ਸਿਕਸਟੀ ਸੈਵਨਟੀਜ਼ ਲੋੜ ਪਈ, ਹਰ ਗ੍ਰੀਨ ਰੈਵੋਲੂਸ਼ਨ ਆਈ, ਸਾਨੂੰ ਸਬਸਿਡੀ ਦੇਣ ਲੱਗ ਗਏ। ਉਹਦੇ ਨਾਲ ਕੀ ਹੋਇਆ ਕਿ ਮੈਂ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਖੇਤੀ ਕੀਤੀ ਹੈ। ਉਦੋਂ ਇੱਕ ਫਸਲ ਅਸੀਂ ਖਰਚਾ ਕਰਦੇ ਸੀ ਤੇ ਇੱਕ ਫਸਲ ਸਾਡੀ ਬਚਤ ਹੁੰਦੀ ਸੀ। ਅੱਜ ਦੀ ਡੇਟ 'ਚ ਸਿੰਪਲ, ਅੱਜ ਦੀ ਡੇਟ 'ਚ ਉਹ ਬਚਤ ਖਤਮ ਹੋ ਗਈ ਹੈ।
ਠੀਕ ਹੋ।
ਅੱਜ ਦੀ ਡੇਟ 'ਚ ਦਸ ਤੋਂ ਵੀਹ ਪਰਸੈਂਟ।
ਅੱਛਾ,
ਐਂਡ ਉਹਦੇ ਨਾਲ ਨਾਲ ਸਾਡਾ ਨੁਕਸਾਨ ਕੀ ਹੋਇਆ ਕਿ ਕਿਉਂਕਿ ਐਮਐਸਪੀ ਆ ਗਈ, ਐਕਸਪੈਰੀਮੈਂਟ ਬੰਦ ਹੋ ਗਏ, ਅਸੀਂ ਕਣਕ ਤੇ ਝੋਨੇ ਦੇ ਚੱਕਰ 'ਚ ਫਸ ਗਏ ਹਾਂ ਤੇ ਸਾਡੇ ਕਿਸਾਨ ਇੰਨੀਆਂ ਐਜੀਟੇਸ਼ਨਾਂ ਕਰ ਰਹੇ ਆ, ਉਹ ਇਸੇ ਗੱਲ ਤੋਂ ਕਰਦੇ ਕਿ ਇਨਕਮ ਸਲੋ ਹੋ ਗਈਆਂ ਬਹੁਤ ਜ਼ਿਆਦਾ।
ਸਾਡੇ ਸਾਡੇ ਇੱਥੇ ਸਾਡੇ ਇੱਥੇ ਪੰਜਾਬ ਵਿੱਚ ਇੱਕ ਤਨਜ਼ੀਮ ਹੈ, ਉਹਨੇ ਕੋਈ ਕੰਪੈਰੀਜ਼ਨ ਕਰਕੇ ਉਹਨੇ ਦੱਸਿਆ ਹੋਇਆ ਜੀ ਕਿ ਤੁਹਾਨੂੰ ਫੀ ਕਿੱਲਾ ਫੀ ਕਿੱਲਾ ਚੁਤਾਲੀ ਹਜ਼ਾਰ ਇੱਕ ਸੌ ਬਾਰਾਂ ਰੁਪਏ ਦੀ ਬਚਤ ਹੈ ਕਿਸਾਨ ਨੂੰ ਉੱਥੇ, ਤੇ ਸਾਡੇ ਜਿਹੜਾ ਛੱਤੀ ਹਜ਼ਾਰ ਦਾ ਨੁਕਸਾਨ ਹੈ।
ਨਹੀਂ ਸਰ, ਨਹੀਂ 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 ਨਹੀਂ, ਇੰਨੀ ਬਚਤ ਹੋਣ ਲੱਗ ਗਈ ਤਾਂ ਕਿਆ ਪਤਾ ਸਾਡੇ ਕਿਸਾਨ ਇੰਨੇ ਇੰਨੇ ਸਾਲਾਂ ਦੇ ਸੜਕਾਂ ਤੇ ਹੀ ਬੈਠੇ ਆ ਜੀ। ਜੇ ਚੁਤਾਲੀ ਹਜ਼ਾਰ ਰੁਪਏ ਕਿੱਲੇ ਦਾ ਬਚਤ ਹੋਣ ਲੱਗ ਜਾਂਦੀ ਇੱਕ ਇੱਕ ਫਸਲ ਦੀ ਤਾਂ ਕੀ ਗੱਲਾਂ ਸੀ। ਐਕਚੁਅਲ ਗੱਲ ਕੀ ਹੈ ਸਰ, ਓਵਰਹੈਡ ਕਾਸਟ ਬਹੁਤ ਚਲੀ ਗਈ। ਇੱਥੇ ਲੈਂਡ ਹੋਲਡਿੰਗ ਛੋਟੀ ਹੈ, ਸਾਡੇ ਆਲੇ ਪਾਸੇ ਤੁਹਾਡੇ ਨਾਲ ਕੰਪੈਰੀਟਿਵ ਲੈਂਡ ਹੋਲਡਿੰਗ ਛੋਟੀ ਹੈ, ਤੇ ਜਿਹੜੀ ਇਹ ਜਿਹੜੀ ਇਹ ਐਮਐਸਪੀ ਦੇ ਚੱਕਦੇ ਆ, ਇਹ ਸਿਰਫ ਤਿੰਨ ਸਟੇਟਾਂ 'ਚ ਹੈ, ਪੰਜਾਬ, ਹਰਿਆਣਾ ਤੇ ਵੈਸਟਰਨ ਯੂਪੀ, ਇੱਥੋਂ ਚੱਕਿਆ ਜਾਂਦਾ ਹੈ। ਐਂਡ ਉਹਦੇ ਕਰਕੇ ਦੇਖੋ ਰੌਲਾ ਤਾਂ ਹਮੇਸ਼ਾ ਹੀ ਰਹਿੰਦਾ ਕਿ ਰੇਟ ਘੱਟ ਹੈ, ਪਰ ਹੁਣ ਮੈਂ ਤੁਹਾਨੂੰ ਐਮਪੀ ਦਾ ਉਦਾਹਰਨ ਦਿੱਤਾ ਸੀਗਾ। ਐਮਪੀ 'ਚ ਪ੍ਰਾਈਵੇਟ ਕੰਪਨੀਆਂ ਚੱਕਦੀਆਂ ਨੇ, ਸਾਡੇ ਨਾਲ ਕੰਪੈਰੀਟਿਵਲੀ ਵੱਧ ਰੇਟ ਹੁੰਦਾ, ਉੱਨੀ ਇੱਕੀ ਦਾ ਭਾਵੇਂ ਫਰਕ ਹੋਵੇ, ਵੱਧ ਹੁੰਦਾ, ਤੇ ਉਹਦੀ ਮਾਰਕੀਟਿੰਗ ਕਰਦੀਆਂ ਨੇ। ਤੇ ਉਹ ਜਿਹੜਾ ਆਟਾ ਹੈ ਉਹ ਅੱਜ ਕੱਲ੍ਹ ਪ੍ਰੈਫਰ ਕੀਤਾ ਨਾ, ਕਿਉਂਕਿ ਸਾਡਾ ਜਾਂਦਾ ਹੈਗਾ ਸਿੱਧਾ ਫੂਡ ਸਟਾਕਸ। ਪੰਜਾਬ ਤੇ ਹਰਿਆਣੇ ਦਾ ਆਟਾ ਜਿਹੜਾ ਜਾਂਦਾ ਉਹ ਜਿਹੜਾ ਗਵਰਨਮੈਂਟ ਦਾ ਸਟਾਕ ਹੁੰਦਾ ਉਹਦੇ ਲਈ ਜਾਂਦਾ। ਤੇ ਉਹ ਯਕੀਨ ਮੰਨੋ ਕੁਝ ਵੈਰਾਈਟੀਆਂ ਭਾਵੇਂ ਠੀਕ ਹੋਣ, ਕੁਝ ਤਾਂ ਸਾਲ ਮਗਰੋਂ ਜਿਹੜਾ ਸਟੋਰ ਕੀਤਾ ਹੁੰਦਾ ਉਹ ਖਾਣ ਲਾਇਕ ਵੀ ਨਹੀਂ ਰਹਿੰਦਾ। ਸੋ ਇਹਨੂੰ ਇਸ ਤਰੀਕੇ ਨਾਲ ਆਪਾਂ ਕੰਪੇਅਰ ਕਰੀਏ, ਇਹਨੂੰ ਮਾਰਕੀਟ ਨਾਲ ਜੋੜ ਕੇ ਦੇਖੋਗੇ ਤਾਂ ਮਾਰਕੀਟ ਹਮੇਸ਼ਾ ਬੈਟਰ ਕਰਦੀ ਹੈ। ਹਾਂ, ਗਵਰਨਮੈਂਟ ਜੇ ਪ੍ਰੋਟੈਕਸ਼ਨ ਦੇਵੇ ਤਾਂ।
ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਡੇ ਇੱਥੇ ਜਿਹੜੀ ਕਣਕ ਹੈ, ਜਦੋਂ ਤੁਸੀਂ ਤੋਲਨੇ ਆ ਵੇਚਣ ਵਾਸਤੇ ਤੇ ਲੈਣ ਵਾਸਤੇ, ਉਹ ਸਾਡੇ ਇੱਥੇ ਮਣ ਚ ਕੀਤੀ ਗਿਣੀ ਜਾਂਦੀ ਕਿ ਜਨਾਬ ਇੰਨੇ ਰੁਪਏ ਮਣ ਹੈ। ਸਾਡੇ ਕਹਿੰਦੇ ਨੇ ਬਾਈ ਤੇਈ ਸੌ ਰੁਪਏ ਮਣ ਹੈ। ਤੁਹਾਡੇ ਕੀ?
ਸਾਡੇ ਹੈਗਾ ਜੀ ਚੌਵੀ ਸੌ ਪੱਚੀ ਰੁਪਏ ਕੁਇੰਟਲ ਐਤਕੀ ਜੋ ਸਰਕਾਰ ਨੇ ਐਮਐਸਪੀ ਰੱਖੀ ਹੈ। ਸੋ ਤੁਸੀਂ ਲਾ ਲਓ ਢਾਈ ਮਣ ਦਾ ਹੋ ਗਿਆ ਕੁਇੰਟਲ, ਢਾਈ ਮਣ ਦਾ ਹੋ ਗਿਆ
ਕੁਇੰਟਲ ਮਤਲਬ ਹੈ ਵੀ ਸੌ ਕਿਲੋ ਦਾ, ਸੌ ਕਿਲੋ ਦੀ ਬੋਰੀ ਦਾ ਕੁਇੰਟਲ।
ਸੌ ਕਿਲੋ, ਹਾਂਜੀ, ਢਾਈ ਮਣ ਦਾ ਹੋ ਗਿਆ ਨਾ, ਢਾਈ ਮਣ ਦਾ ਕੁਇੰਟਲ ਹੋ ਗਿਆ।
ਅੱਛਾ
ਤੇ ਢਾਈ ਮਣ ਦਾ ਕੁਇੰਟਲ ਤੁਸੀਂ ਲਾ ਲਓ, ਤੇ ਜੇ ਕੰਪੈਰੀਟਿਵ ਆਪਾਂ ਕਰੰਸੀ ਪ੍ਰਾਈਸਿਸ ਵੀ ਦੇਖ ਲਈਏ ਤਾਂ ਉੱਥੇ ਹੀ ਬੈਠਦੀ ਹੈ ਸਰ ਗੱਲ।
ਅੱਛਾ,
ਜਿਸ ਜੇ ਸਾਢੇ ਤਿੰਨ ਰੁਪਏ ਦਾ ਫਰਕ ਹੈ ਆਪਣਾ ਇੰਡੀਆ ਤੇ Pakistan ਦਾ ਕਰੰਸੀ ਦਾ ਸਾਢੇ ਤਿੰਨ ਰੁਪਏ ਦਾ ਫਰਕ ਹੈ, ਤੇ ਤੁਸੀਂ ਲਾਓ ਜੇ ਢਾਈ ਸੌ ਰੁਪਏ ਦੇ ਅੱਜ ਚੌਵੀ ਸੌ ਚੌਵੀ ਸੌ ਪੱਚੀ ਰੁਪਏ ਕੁਇੰਟਲ ਹੈ, ਇਨਟੂ ਥ੍ਰੀ ਐਂਡ ਹਾਫ ਕਰ ਲਈ ਆਪਾਂ, ਤੇ ਉਹ ਉੱਥੇ ਅੱਠ ਨੌ ਹਜ਼ਾਰ ਤੇ ਗੱਲ, ਅੱਠ ਹਜ਼ਾਰ ਅੱਠ ਨੌ ਹਜ਼ਾਰ ਤੇ ਗੱਲ ਪਹੁੰਚ ਜਾਂਦੀ।
ਠੀਕ ਹੈ, ਉੱਥੇ ਹੀ ਕੰਮ ਪੈ ਗਿਆ। ਮਤਲਬ ਤੁਹਾਡੇ ਵੱਲ ਜਿਹੜਾ ਨਾ ਉਹ ਮਣ ਦੇ ਵਿੱਚ ਨਹੀਂ, ਕੁਇੰਟਲ ਦੇ ਵਿੱਚ ਚੱਲਦੀ, ਇਹ ਗੱਲ ਤੈਅ ਹੈ।
ਸਾਡੇ ਕੁਇੰਟਲ ਚੱਲ ਸਾਡੇ ਕੁਇੰਟਲ ਚੱਲਦਾ, ਬੋਰੀਆਂ ਮਣ ਚ ਭਰਦੀਆਂ ਨੇ, ਪਰ ਸਾਡੇ ਭਾਰ ਤੋਲ ਕੁਇੰਟਲ ਚਲਾਦਾ ਜੀ।
ਇੱਥੇ ਦੇਖੋ ਨਾ, ਇੱਥੇ ਹੁਣ ਆਪਣਾ ਸਾਡੇ ਜਿਹੜੇ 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 ਮੈਂ ਤੁਹਾਡੇ ਜਿਹੜਾ ਜ਼ਿਕਰ ਕੀਤਾ, ਜਿਹੜਾ ਨੇ ਇੱਥੇ ਜਾਣੀ ਜਿਹੜੀ ਪ੍ਰੋਪੇਗੈਂਡਾ ਚੱਲ ਰਿਹਾ, ਉਹ ਉੱਥੇ ਮਣ ਦੇ ਹਿਸਾਬ ਨਾਲ ਕੀਤਾ ਜੀ ਕਿ ਲਾਗਤ ਜਿਹੜੀ ਉਹ ਫੀ। ਅੱਛਾ, ਤੁਹਾਡੀ ਜਿਹੜੀ ਸਾਡੇ ਹੁਣ ਮੈਂ ਤੁਹਾਨੂੰ ਚੂੰਕਿ ਦੱਸ ਰਿਹਾ, ਚੂੰਕਿ ਵਜ੍ਹਾ ਬਣੀ ਜਿਹੜੀ ਤੁਹਾਡੀ ਗੁਫ਼ਤਗੂ ਕਰਨ ਦੀ, ਉਹ ਕਹਿ ਰਹੇ ਨੇ ਜੀ ਕਿ ਜੇ ਮਣ ਦੀ ਲਾਗਤ ਹੈ ਕੋਈ ਬਾਈ ਸੌ ਰੁਪਈਆ ਮਣ ਦੀ ਲਾਗਤ ਹੈ ਤੁਹਾਡੇ ਉੱਥੇ ਕਿੱਲੇ ਵਿੱਚ ਕਣਕ ਦੀ ਲਾਗਤ ਅਗਰ ਕੱਢੀਏ ਤੇ ਕੀ ਇਹ ਪੋਸੀਬਲ ਹੈ ਕਿ ਬਾਈ ਸੌ ਰੁਪਈਆ ਮਣ ਦੇ ਹਿਸਾਬ ਨਾਲ ਲਾਗਤ ਲੱਗੇ?
ਅਹ ਬਾਈ ਸੌ ਰੁਪਏ ਮਣ ਦੇ ਹਿਸਾਬ ਨਾਲ ਤੁਸੀਂ ਲਾ ਲਓ, ਕੁਇੰਟਲ ਦੇ ਹਿਸਾਬ ਨਾਲ ਹੋ ਸਕਦੀ। ਜੇ ਮੈਂ ਇਹ
ਮਤਲਬ ਇਹ ਤੇ ਫਿਰ ਕਿੱਲੇ ਦੇ ਕਿ ਸਾਡੇ ਮਤਲਬ ਸਾਡੇ ਕਹਿੰਦੇ ਜੀ ਕਿ ਤਿੰਨ, ਸਾਡੇ ਉਹ ਕੱਢੀ ਜੀ ਕਿ ਤਿੰਨ ਹਜ਼ਾਰ ਕਿੱਲੇ ਨੂੰ ਲਾਗਤ, ਇਹਦੇ ਵਿੱਚ ਡੇਢ ਲੱਖ ਰੁਪਏ ਤਾਂ ਕਿੱਲੇ ਦੀ ਲਾਗਤ ਹੀ ਆ ਗਈ ਹੈ। ਤੇ ਕੋਈ ਹੈ ਲੌਜੀਕਲ ਗੱਲ ਤੁਹਾਡੀ?
ਸਰ ਦੇਖੋ, ਫਰਕ ਸਾਡੇ ਤੇ ਤੁਹਾਡੇ ਸਿਰਫ ਇੱਕ ਫਰਕ ਹੈ, ਸਾਨੂੰ ਬਿਜਲੀ ਦੀ ਸਬਸਿਡੀ ਹੈ। ਸਾਡੇ ਪੰਜਾਬ ਦੇ ਕਿਸਾਨ ਨੂੰ ਹਰਿਆਣੇ 'ਚ ਨਹੀਂ ਹੈ, ਯੂਪੀ 'ਚ ਨਹੀਂ ਹੈ। ਪੰਜਾਬ ਦੇ ਕਿਸਾਨ ਨੂੰ ਉਹਦਾ ਨੁਕਸਾਨ ਵੀ ਬਹੁਤ ਹੋਇਆ ਸਾਨੂੰ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਨੂੰ, ਪਰ ਸਾਨੂੰ ਉਹ ਜਿਹੜੀ ਬਿਜਲੀ ਦੀ ਸਬਸਿਡੀ ਹੈ ਜਿਹੜੀ ਪੰਜਾਬ 'ਚ, ਸਾਡਾ ਸਿਰਫ ਓਵਰਹੈਡ ਤੁਹਾਡੇ ਤੋਂ ਆਹ ਫਾਲਤੂ ਹੈ ਜੀ, ਇੱਕ ਬਚਦਾ ਸਾਡਾ, ਬਾਕੀ ਸਾਰਾ ਕੁਝ ਸੇਮ, ਦਵਾਈਆਂ ਸੇਮ ਹੈ, ਟਿਲੇਜ ਸੇਮ ਹੈ, ਸਾਰਾ ਕੁਝ ਸੇਮ ਹੈ।
ਅੱਛਾ,
ਸੋ ਉਹ ਮਤਲਬ ਕਿ ਜਿੰਨੀਆਂ ਉਹ ਕਰ ਰਹੇ ਨੇ, ਜੇ ਚਲੋ ਆਪਾਂ ਆਪਾਂ ਕਰੰਸੀ ਦਾ ਡਿਫਰੈਂਸ ਵੀ ਦੇਖ ਲਈਏ, ਜੇ ਕਰੰਸੀ ਦਾ ਫਰਕ ਵੀ ਦੇਖ ਲਈਏ, ਮੈਂ ਤੁਹਾਨੂੰ ਝਟਕਾ ਹਿਸਾਬ ਦੱਸਦਾ ਕਿ ਦੋ ਹਜ਼ਾਰ ਤੋਂ ਦੋ ਹਜ਼ਾਰ ਪੰਜ ਤੱਕ ਜਦੋਂ ਮੈਂ ਖੇਤੀ ਕੀਤੀ ਹੈ, ਇੱਕ ਫਸਲ ਖਰਚਾ ਕੱਢ ਕੇ ਮੈਂ ਠੇਕਾ ਵੀ ਵਿੱਚ ਪਾਉਂਦਾ ਸੀ ਕਿ ਜੇ ਮੈਂ ਠੇਕੇ ਤੇ ਦਿੰਦਾ ਤਾਂ ਇੰਨੀ ਮੈਨੂੰ ਇੰਨਾ ਠੇਕਾ ਮੈਨੂੰ ਮਿਲਦਾ।
ਹਾਂ,
ਉਹ ਠੇਕਾ, ਇੱਕ ਫਸਲ ਮੇਰੀ ਬਚਤ ਸੀ। ਬਾਈ the time ਮੈਂ ਖਤਮ ਕੀਤੀ, ਪੰਜ ਚ ਮੈਂ ਨਹੀਂ ਬੰਦ ਕੀਤੀ, ਮੈਂ ਠੇਕੇ ਤੇ ਜ਼ਮੀਨ ਦੇਤੀ, ਪੰਜ ਚ ਮੇਰਾ ਉਹ ਘਟ ਕੇ ਸੇ ਅੱਸੀ ਕੁ ਪੈਸੇ ਰਹਿ ਗਿਆ ਸੀ। ਇੱਕ ਇੱਕ ਫਸਲ ਦਾ ਅੱਸੀ ਪੈਸੇ ਬਚਦਾ ਸੀ। ਹੁਣ ਸਾਡੇ ਠੇਕੇ ਵੀ ਤਾਂ ਦੇਖੋ ਨਾ, ਪੰਜਾਹ ਪੰਜਾਹ ਹਜ਼ਾਰ ਹੋਏ ਨੇ ਜੀ। ਪੰਜਾਹ ਪੰਜਾਹ ਮਤਲਬ ਤੁਹਾਡਾ ਡੇਢ ਲੱਖ ਰੁਪਏ ਦਾ ਠੇਕਾ ਹੀ ਹੋ ਗਿਆ ਜੀ।
ਡੇਢ ਲੱਖ ਠੇਕਾ। ਜੀ ਗੱਲ। ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਡੇ ਜੇ ਤੁਹਾਡੇ ਵਾਲੇ ਪਾਸੇ ਜਿਹੜਾ ਜਦੋਂ ਗੰਦਮ ਕਿਸਾਨ ਬੀਜਣ ਲੱਗਦਾ ਤੇ ਕਿਆ ਸਰਕਾਰ ਉਹਦਾ ਉਹਦੀ ਉਹਨੂੰ ਉਹਦੀ ਜ਼ਿੰਮੇਵਾਰੀ ਲੈਂਦੀ ਹੈ ਕਿ ਜਿੰਨੀ ਤੁਸੀਂ ਬੀਜੋਗੇ ਇਹ ਮੈਂਡੇਟਰੀ ਜਿਹੜੀ ਇਹ ਸਰਕਾਰ ਤੁਹਾਡੇ ਕੋਲੋਂ ਖਰੀਦੇਗੀ, ਤੁਹਾਨੂੰ ਆਪਣੀ ਸਪੋਰਟ ਪ੍ਰਾਈਸ ਜਿਹੜੀ ਉਹ ਅਨਾਉਂਸ ਕਰਦੀ?
ਜੀ ਜੀ ਇਹ ਇਹ ਅਗੇਨ ਮੈਂ ਰਿਪੀਟ ਕਰੂੰਗਾ, ਤਿੰਨ ਸਟੇਟਾਂ 'ਚ, ਪੰਜਾਬ, ਹਰਿਆਣਾ ਤੇ ਵੈਸਟਰਨ ਯੂਪੀ, ਤਿੰਨ ਥਾਵਾਂ ਤੇ ਜ਼ਰੂਰ ਪ੍ਰੋਕਿਉਰਮੈਂਟ ਹੁੰਦੀ ਹੈ। ਵੈਸਟਰਨ ਯੂਪੀ ਦੇ ਕੁਝ ਭਾਗਾਂ 'ਚ ਹੁੰਦੀ ਹੈ, ਪਰ ਪੰਜਾਬ ਹਰਿਆਣੇ 'ਚ ਜ਼ਰੂਰ ਹੁੰਦੀ ਹੈ ਜੀ।
ਸਾਡੇ ਪਹਿਲੇ ਇਹੀ ਨਿਜ਼ਾਮ ਰਾਇਜ ਸੀ ਪੰਜਾਬ ਵਿੱਚ ਕਿ ਸਰਕਾਰ ਜਿਹੜੀ ਸੀ ਉਹ ਸਪੋਰਟ ਪ੍ਰਾਈਸ ਅਨਾਉਂਸ ਕਰਦੀ ਸੀ ਤੇ ਪ੍ਰੋਕਿਉਰ ਕਰਦੀ ਸੀ ਆਪਣਾ ਉਸੇ ਭਾਅ। ਪਿਛਲੇ ਸਾਲ ਤੋਂ ਸਰਕਾਰ ਨੇ ਜਿਹੜਾ ਸੀ ਨਾ ਆਪਣਾ, ਉਹਨੇ ਕਿਹਾ ਜੀ ਅਸੀਂ ਕਿਸਾਨ ਨੂੰ ਤੇ ਇਹਦਾ ਫਾਇਦਾ ਹੁੰਦਾ ਨਹੀਂ, ਤੇ ਕਿਸਾਨ ਜਿਹੜਾ ਉਹ ਫਿਰ ਵੀ ਜਿਹੜਾ ਡੀਲਰ ਨੂੰ ਵੇਚ ਦਿੰਦਾ ਤੇ ਸਰਕਾਰ ਸਰਕਾਰ ਜਿਹੜੀ ਫਿਰ ਜਾ ਕੇ ਡੀਲਰ ਕੋਲੋਂ, ਵੱਡੇ ਡੀਲਰਾਂ ਕੋਲੋਂ ਖਰੀਦ ਕੇ ਤੇ ਆਪਣੇ ਕੋਲ ਰੱਖ ਲੈਂਦੀ। ਤੇ ਇਹਨਾਂ ਨੇ ਕਿਹਾ ਜੀ ਕਿ ਸਪੋਰਟ ਪ੍ਰਾਈਸ ਅਸੀਂ ਨਹੀਂ ਦੇਵਾਂਗੇ, ਮਾਰਕੀਟ ਬੇਸ ਰੇਟ ਜਿਹੜਾ ਨਾ ਉਹ ਤੇ ਚੱਲੇਗਾ। ਤੁਸੀਂ ਮੈਨੂੰ ਆਪਣਾ ਤਜਰਬਾ ਦੱਸੋ ਕਿ ਕਿਆ ਮਾਰਕੀਟ ਜਿਹੜਾ ਬੇਸ ਰੇਟ ਹੈ ਉਹ ਬਿਹਤਰੀ ਕਿਸਾਨ ਵਾਸਤੇ ਲਿਆ ਸਕਦਾ ਜਾਂ ਫਿਰ ਜੇ ਕਿਸਾਨ ਜਿਹੜਾ ਉਹ ਸਰਕਾਰ ਨੂੰ ਜਿਹੜਾ ਨਾ ਉਹ ਪ੍ਰੋਟੈਕਟਡ ਪ੍ਰਾਈਸ ਵੇਚੇ?
ਚੌਧਰੀ ਸਾਹਿਬ, ਦੇਖੋ, ਇਸ ਤਰ੍ਹਾਂ ਸਾਡੇ ਤੁਸੀਂ ਦੇਖਿਆ ਜਿਹੜੀ ਫਾਰਮਰ ਐਜੀਟੇਸ਼ਨ ਹੋਈ ਸੀ, ਉਹ ਕਿਸਾਨ ਕਾਨੂੰਨਾਂ ਦੇ ਖਿਲਾਫ ਹੋਈ। ਉਹਦੇ ਚ ਕੁਝ ਮਾਰਕੀਟ ਦੀ ਚੇਂਜਸ ਕਰ ਮੋਨੋਪੋਲਾਈਜ਼ ਕਰ ਰਹੇ ਸੀ ਬੇਸਿਕਲੀ। ਪਰ ਉਹਦੇ ਨਾਲ ਕੀ ਹੋਇਆ, ਸਾਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਸਾਈਲੋ ਵੀ ਬਣਾ ਲਏ। ਹੁਣ ਜੋ ਸਾਡਾ ਤਜਰਬਾ ਰਿਹਾ ਪਿਛਲੇ ਦੋ ਤਿੰਨ ਸਾਲ ਦਾ, ਉਹ ਇਹ ਹੈ ਕਿ ਜਿਹੜੇ ਵੱਡੇ ਘਰਾਣੇ ਨੇ ਉਹ ਸਰਕਾਰ ਨੂੰ ਸੌ ਡੇਢ ਸੌ ਰੁਪਏ ਵੱਧ ਹੀ ਦਿੰਦੇ, ਘੱਟ ਨਹੀਂ ਦੇ ਰਹੇ। ਕਿਉਂ? ਪਰ ਉਹ ਤਾਂ ਦੇ ਰਹੇ ਆ ਕਿਉਂਕਿ ਕਿਸਾਨ ਕੋਲ ਇੱਕ ਕੁਸ਼ਨ ਹੈ। ਉਹਨਾਂ ਨੂੰ ਪਤਾ ਹੈ ਕਿ ਕਿਸਾਨ ਕਿਸਾਨ ਕੋਲ ਕੁਸ਼ਨ ਹੈ, ਪਰ ਜੇ ਕਿਤੇ ਉਹ ਕੁਸ਼ਨ ਚੱਲ ਜਾਵੇ ਤਾਂ ਫਿਰ ਉਹਨਾਂ ਦੀ ਮੋਨੋਪੋਲੀ ਹੋਏਗੀ, ਫਿਰ ਉਹ ਆਪਣੀ ਮਰਜ਼ੀ ਨਾਲ ਦੇਣਗੇ। ਜਿਵੇਂ ਸਾਡੇ ਪੈਪਸੀ ਹੈ ਜੀ, ਪੈਪਸੀ ਟਮਾਟਰ ਉਗਵਾਉਂਦੀ ਹੈ, ਆਲੂ ਉਗਵਾਉਂਦੀ ਹੈ, ਪਿਆਜ਼ ਉਗਵਾਉਂਦੀ ਹੈ। ਉਹ because ਉੱਥੇ ਐਮਐਸਪੀ ਹੈ ਨਹੀਂ, ਉਹਨਾਂ ਚੀਜ਼ਾਂ ਦੀ ਐਮਐਸਪੀ ਹੈ ਨਹੀਂ, ਉਹ ਫਿਰ ਰੇਟ ਉਹ ਡਿਸਾਈਡ ਕਰਦੇ ਆ।
ਹੂੰ
ਹਾਂ, ਵਧੀਆ ਕਰਦੇ ਆ, ਮਾੜਾ ਨਹੀਂ ਕਰਦੇ, ਬਟ ਕਿਉਂਕਿ ਸਾਡੇ ਕਿਸਾਨ ਕੋਲ ਬੈਕਅਪ ਹੈ ਕਣਕ ਤੇ ਝੋਨੇ ਦਾ, ਕਿ ਪਤਾ ਕਿ ਸਰਕਾਰ ਨੇ ਇੰਨੇ ਤਾਂ ਭਾਰੀ ਦੇਣੇ ਆ। ਤਾਂ ਹੁਣ ਕੰਪੈਰੀਟਿਵਲੀ ਦੇਖਿਆ ਗਿਆ ਕਿ ਪਿਛਲੇ ਕੁਝ ਵਾਰੀਆਂ ਚੋਂ ਕੰਪਨੀਆਂ ਜ਼ਿਆਦਾ ਨਹੀਂ ਪਰ ਥੋੜਾ ਜਿਹਾ ਪੰਜ ਸੱਤ ਪਰਸੈਂਟ ਉੱਤੇ ਹੀ ਦੇ ਰਹੀ ਹੈ, ਥੱਲੇ ਨਹੀਂ ਦੇ ਰਹੀਆਂ। ਪਰ ਇੱਥੇ ਮੈਂ ਤੁਹਾਨੂੰ ਮਾਡਲ ਦੱਸਾਂਗਾ ਐਮਪੀ ਦਾ, ਮੱਧ ਪ੍ਰਦੇਸ਼ ਦਾ। ਐਮਪੀ ਦੀ ਇੱਕ ਤਾਂ ਪੈਦਾਵਾਰ ਸਾਡੇ ਸਾਰਿਆਂ ਤੋਂ ਕਿੰਨੇ ਗੁਣਾ ਵੱਧ ਗਈ ਹੈ। ਦੂਜਾ, ਉਹਨਾਂ ਨੇ ਮਾਰਕੀਟ ਬੇਸਡ ਮਾਡਲ ਰੱਖਿਆ। ਉਹਨਾਂ ਦੀ ਗਵਰਨਮੈਂਟ ਨੇ ਮਦਦ ਕੀਤੀ ਕਿ ਅਸੀਂ ਮਾਰਕੀਟ ਕਰਾਂਗੇ, ਗਵਰਨਮੈਂਟ ਮਦਦ ਕਰਦੀ, ਐਗਰੀਕਲਚਰ ਅਦਾਰੇ ਕਰਦੇ ਮਦਦ ਮਾਰਕੀਟ ਕਰਨ ਨੂੰ, ਤੇ ਉਹ ਅੱਜ ਕਣਕ ਕੁਆਲਿਟੀ 'ਚ ਵੀ ਵਧੀਆ ਤੇ ਉਹਦੀ ਪ੍ਰਾਈਸ ਵੀ ਜੇ ਤੁਸੀਂ ਦੇਖੋ ਐਮਐਸਪੀ ਦੇ ਮੁਕਾਬਲੇ ਐਮਪੀ ਦੇ ਕਿਸਾਨ ਨੂੰ ਸੌ ਪੰਜਾਹ ਰੁਪਏ ਵੱਧ ਹੀ ਮਿਲ ਰਿਹਾ, ਘੱਟ ਨਹੀਂ ਮਿਲ ਰਿਹਾ।
ਤੇ ਮਤਲਬ ਇਹ ਹੈ ਕਿ ਮਤਲਬ ਮਾਰਕੀਟ ਬੇਸ ਤੁਸੀਂ ਕਹਿੰਦੇ ਹੋ ਕਿ ਕੋਈ ਐਡਾ ਖਸਾਰਾ ਕੋਈ ਨਹੀਂ, ਲੇਕਿਨ ਐਂਡ ਯੂਜ਼ਰ ਬਹਰਹਾਲ ਸਾਡੇ ਇੱਥੇ ਇੱਕ ਜਿਹੜਾ ਫਾਇਦਾ ਹੋਇਆ ਕਿ ਪਿਛਲੇ ਸਾਲ ਜਦੋਂ ਹਕੂਮਤ ਨਹੀਂ ਪਈ ਇਸ ਕੰਮ ਵਿੱਚ ਤੇ ਸਾਡੇ ਆਟੇ ਦੀ ਕੀਮਤ ਘਟ ਗਈ। ਇਸ ਦਫਾ ਪਿਛਲੇ ਪੂਰੇ ਸਾਲ ਕੀਮਤ ਜਿਹੜੀ ਸੀ ਉਹ ਘੱਟ ਘੱਟ ਵੀ ਰਹੀ ਤੇ ਸਟੇਬਲ ਵੀ ਰਹੀ।
ਜੀ।
ਵਰਨਾ ਜਿਹੜਾ ਸੀ ਪਹਿਲੇ ਉਹ ਜਿਹੜਾ ਸੀ ਨਾ, ਜਿਹੜਾ ਮਿਲ ਓਨਰ ਸੀ, ਜਿਹੜਾ ਜਿਹੜਾ ਕਿ ਮਿਲਿੰਗ ਕਰਦਾ, ਜਿਹੜਾ ਜਾਣੀ ਕਿ ਆਟੇ ਨੂੰ ਗ੍ਰਾਈਂਡ ਕਰਕੇ ਦਿੰਦਾ, ਉਹ ਹਕੂਮਤ ਨੂੰ ਬਲੈਕਮੇਲ ਕਰਦਾ ਸੀ ਕਿ ਕੀਮਤ ਸਾਨੂੰ ਜਿਹੜਾ ਨਾ ਘਟਾਓ ਵਧਾਓ ਕਰ ਕਰਾ ਕੇ ਨਾ ਉਹ ਉਹ ਮਾਮਲਾ ਵਿੱਚੋਂ ਹਕੂਮਤ ਵਿੱਚੋਂ ਨਿਕਲ ਗਈ ਹੈ। ਤੇ ਹਕੂਮਤ ਜਿਹੜੀ ਸੀ ਉਹ ਨਿਕਲਣ ਦਾ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਨੂੰ ਕੋਈ ਐਡਾ ਨੁਕਸਾਨ ਨਹੀਂ ਹੁੰਦਾ।
ਸਰ ਦੇਖੋ, ਮੈਂ ਮੈਂ ਖੁਦ ਇੱਕ ਇੱਕ ਚੀਜ਼ ਮੈਂ ਜਾਣਦਾ, ਜੇ ਕਿਸਾਨ ਆਪਣੀ ਫਿਨਿਸ਼ਡ ਪ੍ਰੋਡਕਟ ਵੇਚ ਲਵੇ, ਹੁਣ ਤੁਸੀਂ ਮੈਂ ਤੁਹਾਨੂੰ ਥੋੜੇ ਉਦਾਹਰਨ ਦਿੰਦਾ, ਇੰਡੀਆ ਦੇ ਸਾਢੇ ਤਿੰਨ ਸੌ ਸੱਠ ਰੁਪਏ ਦਾ ਪੰਜ ਕਿਲੋ ਦੀ ਐਮਪੀ ਦੇ ਆਟੇ ਦੀ ਬੋਰੀ ਆਉਂਦੀ ਹੈ, ਤਿੰਨ ਸੌ ਸੱਠ ਰੁਪਏ ਪੰਜ ਕਿਲੋ ਦੀ ਆ ਗਈ ਹੈ ਨਾ ਜੀ।
ਠੀਕ ਹੈ, ਹਾਂਜੀ,
ਤਾਂ ਤੁਸੀਂ ਲਾਓ ਲਗਭਗ ਲਗਭਗ ਆਪਣੇ ਇਕਹੱਤਰ ਬਹੱਤਰ ਰੁਪਏ ਹੋ ਗਿਆ ਕਿਲੋ,
ਕਿਲੋ ਹੋ ਗਿਆ, ਹਾਂਜੀ,
ਇਕਹੱਤਰ ਬਹੱਤਰ ਰੁਪਏ ਕਿਲੋ ਹੋ ਗਿਆ। ਕੁਇੰਟਲ ਦੇਖੋ ਜੀ ਕਿੱਥੇ ਹੋਇਆ ਜਾ ਕੇ, ਬਹੱਤਰ ਸੌ ਤੇ ਆ ਗਿਆ ਜੀ, ਬਹੱਤਰ ਸੌ ਬਹੱਤਰ ਸੌ ਤੇ ਆ ਗਿਆ ਨਾ ਜੀ।
ਉਹ ਸੱਤਰ ਸੌ ਤੇ ਆ ਗਿਆ,
ਤੇ ਹੁਣ ਗੱਲ ਇਹ ਹੈ ਕਿ ਇਹੀ ਜੇ ਕਿਸਾਨ ਆਰਗੇਨਾਈਜ਼ ਹੋ ਕੇ, ਸਾਡੇ ਹੁਣ ਕਿਸਾਨ ਇਹੀ ਕਰ ਰਹੇ, ਦੁੱਗਣਾ ਮਰ ਜਾਂਗੇ ਅਸੀਂ, ਜੇ ਆਰਗੇਨਾਈਜ਼ ਹੋ ਕੇ ਆਪਣਾ ਐਂਡ ਪ੍ਰੋਡਕਟ ਵੇਚ ਲਵੇ।
ਬਿਲਕੁਲ।
ਜਿਵੇਂ ਸਾਡੇ ਇੱਥੇ ਤੁਹਾਡੇ ਮੈਨੂੰ ਪਤਾ ਨਹੀਂ ਕਿਵੇਂ ਸਿਸਟਮ, ਸਾਡੇ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਸੀਗੀਆਂ, ਸਾਡੇ ਵਿੱਚ ਜੇ ਕੋਆਪਰੇਟਿਵ ਸੁਸਾਇਟੀਆਂ ਪੋਲੀਟੀਸ਼ੀਅਨਸ ਨੇ ਟੇਕ ਓਵਰ ਕਰ ਲਈਆਂ, ਬੜਾ ਮੰਦਾ ਹਾਲ ਕੀਤਾ। ਪਰ ਹੁਣ ਕਈ ਥਾਵਾਂ ਤੇ ਪ੍ਰੋਗਰੈਸਿਵ ਕਿਸਾਨ ਕੀ ਕਰ ਰਹੇ ਆ, ਉਹ ਕੋਆਪਰੇਟਿਵ ਸੁਸਾਇਟੀਆਂ ਦੇ ਥਰੂ ਆਪਣੀ ਚੀਜ਼ ਮਾਰਕੀਟ ਕਰ ਰਹੇ। ਇੱਕ ਤਾਂ ਲੋਕਾਂ ਨੂੰ ਉਹ ਵਧੀਆ ਚੀਜ਼ ਮਿਲਦੀ ਹੈ। ਤੇ ਹੁਣ ਤੁਸੀਂ ਲਾਓ ਸਾਹਿਬ ਚੌਵੀ ਸੌ ਰੁਪਏ ਕੁਇੰਟਲ ਤੇ ਸੱਤ ਹਜ਼ਾਰ ਰੁਪਏ ਦਾ ਆਟਾ ਜਾ ਰਿਹਾ ਹੈ, ਤੁਸੀਂ ਫਰਕ ਵੇਖੋ, ਪੰਜ ਹਜ਼ਾਰ ਰੁਪਏ ਦਾ ਕੁਇੰਟਲ ਮਗਰ ਫਰਕ ਹੈ। ਤੇ ਉਹ ਉਹ ਪ੍ਰੋਫਿਟ ਮਾਰਜਨ ਹੋ ਸਕਦੇ। ਇਹ ਇਹ ਹਾਈਬ੍ਰਿਡ ਮਾਡਲ ਲਿਆਉਣੇ ਪੈਂਦੇ ਜੀ, ਇਹ ਤੋਂ ਬਿਨਾਂ ਨਾ ਤਾਂ ਸਰਕਾਰਾਂ ਹੀ ਪੂਰਾ ਕਰ ਸਕਦੀਆਂ। ਸਾਡੀਆਂ ਸਰਕਾਰਾਂ ਹੁਣ ਕਿਉਂ ਭੱਜ ਰਹੀਆਂ ਨੇ? ਕਿਉਂਕਿ ਓਵਰ ਸਟਾਕ ਹੋ ਜਾਂਦਾ ਜੀ, ਇੰਨੇ ਇੰਨੇ ਸਟਾਕਸ ਵੱਧ ਜਾਂਦੇ ਨੇ, ਉਹ ਖਪਤ ਹੁੰਦੇ ਨਹੀਂ। ਸਾਡੇ ਤਾਂ ਫ੍ਰੀ ਰਾਸ਼ਨ ਵੀ ਦੇ ਰਹੇ, ਸੌ ਕਰੋੜ ਬੰਦੇ ਸਾਡੇ ਫ੍ਰੀ ਰਾਸ਼ਨ ਵੀ ਜਾਂਦਾ।
ਖਰਾਬ ਔਰ ਤੋਂ ਉੱਤੋਂ ਜਿਹੜਾ ਖਰਾਬ ਹੋਣ ਵਾਲਾ ਸਲਾਬੀ ਗਈ, ਸੁੰਡੀ ਪੈ ਗਈ, ਉਹ ਉਹ ਮਾਮਲਾ ਜਿਹੜੇ ਅਲੱਗ ਵੱਧ ਨੇ, ਉਹ ਦੇਖਭਾਲ ਦਾ ਵੀ ਜਿਹੜਾ ਮਸਲਾ ਪੈਦਾ ਹੋਇਆ ਸਰਕਾਰ ਦੇ ਵੱਲ।
ਚੌਧਰੀ ਸਾਹਿਬ, ਇਹ ਔਨ ਰਿਕਾਰਡ ਹੈ ਕਿ ਇੰਡੀਆ ਦੀ ਜਿੰਨੀ ਖਪਤ ਹੈ ਓਨੀ ਕਣਕ ਤੇ ਓਨਾ ਚੌਲ ਹਰ ਸਾਲ ਐਫ ਸੀ ਆਈ ਦੇ ਗੋਦਾਮਾਂ 'ਚ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਗੋਦਾਮਾਂ 'ਚ ਚੂਹੇ ਖਾਂਦੇ ਆ। ਇਹ ਔਨ ਰਿਕਾਰਡ ਹੈ, ਇਹ ਮੈਂ ਮਜ਼ਾਕ ਨਹੀਂ ਕਰ ਰਿਹਾ ਕਿ ਜਿੰਨਾ ਸੌ ਕਰੋੜ ਬੰਦੇ ਨੂੰ ਫੂਡ ਜਾਂਦਾ ਨਾ ਜੀ, ਉਹ ਔਨ ਰਿਕਾਰਡ ਕਾਗਜ਼ਾਂ 'ਚ ਇਹ ਆਂਦਾ ਕਿ ਚੂਹੇ ਖਾਂਦੇ।
ਅੱਛਾ,
ਤੂੰ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ ਕਿ ਚੂਹਿਆਂ ਦੇ ਕਿੱਡੇ ਵੱਡੇ ਢਿੱਡ ਲੱਗੇ ਹੁੰਦੇ ਆ, ਉਹ ਤਾਂ ਲਾਈਨਾਂ ਬਣਦੀਆਂ ਨੇ, ਲਾਈਨਾਂ ਬਣਦੀਆਂ ਨੇ ਤੇ ਘਰ ਭਰਦੇ ਨੇ।
ਬਹੁਤ ਬਹੁਤ ਬਹੁਤ। ਗਰੇਵਾਲ ਜੀ, ਤੁਸੀਂ ਜ਼ਿਕਰ ਕੀਤਾ ਸੀ ਕਿ ਸਾਡੇ ਇੱਥੇ ਜਿਹੜੀ ਇੱਕ ਕੀ ਕਹਿੰਦੇ ਨੇ ਮਿੱਥ ਹੈ, ਜਾਂ ਕਿਉਂਕਿ ਲੋਕ ਪੜ੍ਹਦੇ ਨਹੀਂ, ਲੋਕ ਕਿਸੇ ਨਾਲ ਰਾਬਤਾ ਨਹੀਂ ਕਰਦੇ, ਸੋਸ਼ਲ ਮੀਡੀਆ ਤੇ ਜੋ ਕੁਛ ਘੜ ਘੜ ਕੇ ਉਹਨਾਂ ਨੂੰ ਦਿੰਦੇ ਆ ਉਹੀ ਉਹ ਖਾਂਦੇ ਨੇ ਤੇ ਉਹੀ ਯਕੀਨ, ਉਹੀ ਉਹ ਬਲੀਵ ਵੀ ਕਰਦੇ ਨੇ। ਸਾਡੇ ਇੱਥੇ ਇਹ ਵੇ ਜੀ ਕਿ ਬਹੁਤ ਜ਼ਿਆਦਾ ਕਿਸਾਨਾਂ ਨੂੰ ਜਿਹੜਾ ਨਾ ਸਬਸਿਡੀਆਂ ਨੇ ਹਰ ਤਰ੍ਹਾਂ ਨੇ, ਤੇ ਪੰਜਾਬ ਤੁਹਾਡੇ ਚੜ੍ਹਦੇ ਪੰਜਾਬ ਦੇ ਕਿਸਾਨ ਨੂੰ ਸਰਕਾਰ ਦੀ ਸਬਸਿਡੀ ਸਿਰਫ ਕਿਆ ਬਿਜਲੀ ਵਿੱਚ ਹੀ ਹੈ ਜਾਂ ਬਾਕੀ ਚੀਜ਼ਾਂ ਤੇ ਵੀ ਹੈ?
ਦੇਖੋ ਜੀ, ਸਾਨੂੰ ਖਾਦ 'ਚ ਕੁਝ ਕੁਝ ਸਬਸਿਡੀ ਮਿਲਦੀ ਹੈ, ਖਾਦ 'ਚ, ਯੂਰੀਆ 'ਚ ਕੁਝ ਸਬਸਿਡੀ ਮਿਲਦੀ, ਬਿਜਲੀ ਖਾਦ 'ਚ ਦਿੰਦੀ ਹੈ ਸੈਂਟਰਲ ਗਵਰਨਮੈਂਟ। ਪਰ ਇੱਥੇ ਤੁਸੀਂ ਦੋ ਗੱਲਾਂ ਦੇਖੋ ਸਰ, ਇਹ ਸਬਸਿਡੀਆਂ ਸ਼ੁਰੂ ਹੋਈਆਂ, ਦੇਖੋ ਬਿਜਲੀ ਦਾ ਸਾਡੀ ਸੈਂਟਰਲ ਸਟੇਟ ਗਵਰਨਮੈਂਟ ਨੇ, ਬਾਦਲ ਸਾਹਿਬ ਨੇ ਕੀਤੀਆਂ ਸੀਗੀਆਂ। ਇਹ ਸਬਸਿਡੀਆਂ ਸ਼ੁਰੂ ਹੋਈਆਂ ਜਦੋਂ ਇੰਡੀਆ ਕੋਲ ਹੈਂਡ ਟੂ ਮਾਊਥ ਸੀ, ਸਾਡੇ ਕੋਲ ਨਹੀਂ ਸੀ ਖਾਣਾ। ਸੱਠ ਸੱਤਰ ਜਦੋਂ ਗ੍ਰੀਨ ਰੈਵੋਲੂਸ਼ਨ ਆਈ, ਸਰਕਾਰ ਨੇ ਸਬਸਿਡੀਆਂ ਦਿੱਤੀਆਂ। ਆਪਣੇ ਇਲਾਕੇ ਦੇ ਲੋਕ, ਪੰਜਾਬ ਹਰਿਆਣਾ ਦੇ ਪੰਜਾਬੀ ਆ ਉਹ ਵੀ, ਇੱਥੋਂ ਦੇ ਲੋਕ ਪ੍ਰੋਗਰੈਸਿਵ ਸੀਗੇ। ਤੁਹਾਡੇ ਜਿਹੜੇ ਲਹਿੰਦੇ ਤੋਂ ਆਏ, ਉਹ ਵੀ ਵੈਸਟਰਨ ਯੂਪੀ 'ਚ ਵੀ ਉਹੀ ਲੋਕ ਵਸੇ ਜਾ ਕੇ। ਸੋ ਉਹਨਾਂ ਲੋਕਾਂ ਨੇ ਨੂੰ ਸਬਸਿਡੀਆਂ ਦਿੱਤੀਆਂ। ਐਂਡ ਤੁਸੀਂ ਇਹ ਲਾਓ ਜੀ ਕਿ ਸਾਡੇ ਪਿਤਾ ਜੀ ਹੋਣੀ ਕਹਿੰਦੇ ਹੁੰਦੇ ਸੀਗੇ ਕਿ ਸਾਡੇ ਇੱਕ ਕਿੱਲੇ ਦੀ ਕਣਕ ਚੋਂ ਇੱਕ ਤੋਲਾ ਸੋਨਾ ਆ ਜਾਂਦਾ ਸੀ।
ਵਾਹ, ਇੱਕ ਕਿੱਲੇ ਦੀ ਕਣਕ ਤੋਂ ਇੱਕ ਤੋਲਾ ਸੋਨਾ
ਹਾਂ, ਕਿ ਸਾਡੇ ਪਿਤਾ ਜੀ ਹੋਣੀ ਕਹਿੰਦੇ ਕਿ ਤੋਲਾ ਸੋਨਾ ਆ ਜਾਂਦਾ ਸੀ ਖਰਚੇ ਕੱਢ ਕੇ, ਤੇ ਜੇ ਵਿਆਹ ਹੁੰਦਾ ਸੀ ਤੇ ਪੰਜ ਕਿੱਲੇ ਵਾਲਾ ਪੰਜ ਤੋਲੇ ਸੋਨਾ ਲੈ ਲੈਂਦਾ ਸੀਗਾ। ਤੇ ਅੱਜ ਅੱਜ ਤੁਸੀਂ ਐਜ਼ ਕੰਪੈਰੀਜ਼ਨ ਦੇਖ ਲਓ।
ਲੈ ਲੈਂਦਾ ਜੀ।
ਇਹ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਤਾਂ ਦੱਸ ਰਿਹਾ ਕਿ ਮੇਰੀ ਉਮਰ ਹੁਣ ਜੀ ਛਿਆਲੀ ਸਾਲ ਹੈ। ਮੈਂ ਦੋ ਹਜ਼ਾਰ ਤੋਂ ਦੋ ਹਜ਼ਾਰ ਪੰਜ ਜਦੋਂ ਖੇਤੀ ਕੀਤੀ ਹੈ, ਸਾਡਾ ਯੂਰੀਆ ਇਨਪੁਟ ਵੀ ਵੱਧ ਚਲਾ ਗਿਆ, ਸਾਡੀਆਂ ਸਪਰੇਆਂ ਵੀ ਵੱਧ ਗਈਆਂ, ਕਿਉਂਕਿ ਸਾਡਾ ਪਾਣੀ ਫ੍ਰੀ, ਅਸੀਂ ਜਖਣਾ ਵੱਢਤੀ ਆਪਣੇ ਗਰਾਊਂਡ ਵਾਟਰ ਦੀ। ਸਾਡੇ south Punjab total cancer belt ਹੈ ਜੀ, ਟੋਟਲ ਕੈਂਸਰ ਬੈਲਟ ਹੈ, ਟ੍ਰੇਨ ਕੈਂਸਰ ਟ੍ਰੇਨਾਂ ਚੱਲਦੀ, ਬਹੁਤ ਬੁਰਾ ਹਾਲ ਹੈ।
ਅੱਛਾ,
ਤਾਂ ਹੁਣ ਤਾਂ ਸਾਨੂੰ ਤਾਂ ਮਜਬੂਰੀ 'ਚ ਆਪਣਾ ਮਾਡਲ ਚੇਂਜ ਕਰਨਾ ਪੈਣਾ। ਹਾਂ, ਸਾਡੇ ਕਿਸਾਨ ਗਵਰਨਮੈਂਟ ਤੋਂ ਮੰਗ ਰਹੇ ਕਿ ਸਾਨੂੰ ਤੁਸੀਂ ਹੋਰ ਚੀਜ਼ਾਂ ਦੇ ਦਿਓ ਐਮਐਸਪੀ, ਪਰ ਗਵਰਨਮੈਂਟ ਨਹੀਂ ਦੇ ਪਾਏ, ਉਹ ਫਿਜ਼ੀਕਲੀ ਪੋਸੀਬਲ ਨਹੀਂ ਹੈ। ਤੇ ਗਵਰਨਮੈਂਟ ਵੀ ਤਾਂ ਹੀ ਹੱਥ ਖਿੱਚ ਰਹੀ ਸੀ ਹੌਲੀ ਹੌਲੀ ਕਿ ਹੁਣ ਸਾਡੇ ਅੰਨ ਦੇ ਭੰਡਾਰ ਭਰ ਗਏ। ਜਿਵੇਂ ਮੈਂ ਤੁਹਾਨੂੰ ਕਿਹਾ, ਮੱਧ ਪ੍ਰਦੇਸ਼ ਪੰਜਾਬ ਤੋਂ ਵੱਧ ਪ੍ਰੋਡਿਊਸ ਕਰ ਰਿਹਾ, ਰਾਜਸਥਾਨ ਚੋਂ ਕਣਕ ਆ ਰਹੀ ਹੈ, ਯੂਪੀ ਚੋਂ ਕਣਕ ਆ ਰਹੀ ਹੈ, ਐਂਡ ਉਹ ਜਿੱਥੇ ਨਹੀਂ ਐਮਐਸਪੀ ਆ, ਉੱਥੇ ਵੀ ਤਾਂ ਕਿਸਾਨ ਸਰਵਾਈਵ ਕਰਦਾ ਹੀ ਹੈ ਨਾ ਜੀ।
ਹਾਂ,
ਸੋ ਇਹ ਇੱਕ ਹਾਈਬ੍ਰਿਡ ਮਾਡਲ ਹੈ, ਪਰ ਇਹ ਬਹੁਤ ਵੱਡੀ ਮਿੱਥ ਹੈ। ਜਿੰਨਾ ਫਾਰਮਰ ਡਿਸਟ੍ਰੈਸ ਸਾਡੇ ਹੈ, ਮੈਨੂੰ ਨਹੀਂ ਲੱਗਦਾ ਕਿ ਓਨੇ ਸੁਸਾਈਡਸ ਤੁਹਾਡੇ ਹੁੰਦੇ ਹੋਣੇ ਆ ਜਿੰਨੇ ਸਾਡੇ ਹੁੰਦੇ ਆ, because ਸਾਡੇ ਬਹੁਤ ਜ਼ਿਆਦਾ ਫਾਰਮਰ ਡਿਸਟ੍ਰੈਸ ਹੈ। ਐਵਰੇਜ ਇੱਕ ਪਰ ਡੇ ਹੈ ਸਰ, ਲਾ ਲਓ ਸਾਹਿਬ, ਐਵਰੇਜ ਇੱਕ ਫਾਰਮਰ ਪਰ ਡੇ ਹੈ। ਇਹ ਮੈਂ ਛੋਟਾ ਨੰਬਰ ਦੇ ਰਿਹਾ ਤੁਹਾਨੂੰ, ਸੋ ਤੁਸੀਂ ਲਾਓ।
ਤੇ ਇਹ ਤੁਸੀਂ ਇਹ ਤੁਸੀਂ ਪੂਰੇ ਪੂਰੇ ਹਿੰਦੁਸਤਾਨ ਦੀ ਗੱਲ ਦੱਸ ਰਹੇ ਜਾਂ ਆਪਣੇ ਸਿਰਫ ਚੜ੍ਹਦੇ ਪੰਜਾਬ ਦੀ ਗੱਲ ਦੱਸ ਰਹੇ?
ਪੰਜਾਬ ਦੀ ਗੱਲ ਕਰ ਰਹੇ ਨਹੀਂ, ਪੰਜਾਬ ਤੇ ਹਰਿਆਣੇ ਦੀ। ਐਂਡ ਇਹ ਪੰਜਾਬ ਤੇ
ਅੱਛਾ, ਅਸੀਂ ਤੇ ਅਸੀਂ ਤੇ ਜਾਣੀ ਜਿਹੜੀ ਸੁਣਨ ਚ ਜਾਣੀ ਜਿਹੜੀ ਕਿ ਲੋਕਾਂ ਨੂੰ ਸੀ ਕਿ ਉਹ ਜਿਹੜਾ ਉਹ ਆਪਣਾ ਮਹਾਰਾਸ਼ਟਰ ਦਾ ਕਿਸਾਨ ਜਿਹੜਾ ਨਾ ਉਹ ਉਹ ਇਸ ਪਾਸੇ ਟੁਰਿਆ ਹੋਇਆ, ਤੁਸੀਂ ਕਹਿ ਰਹੇ ਹੋ ਕਿ ਸਾਡੇ ਵਾਲੇ ਪਾਸੇ।
ਸਰ ਮਹਾਰਾਸ਼ਟਰ ਦਾ ਕਿਸਾਨ ਜ਼ਰੂਰ ਤੁਰਿਆ ਹੋਇਆ, ਮਰਾਠਵਾੜਾ ਰੀਜਨ ਹੈ, ਸੋਕੇ ਪੈਂਦੇ ਆ, ਪਿਆਜ਼ ਦੇ ਪੈਸੇ ਨਹੀਂ ਮਿਲਦੇ, ਉੱਥੇ ਵੀ ਵੱਡੇ ਕੋਆਪਰੇਟਿਵਸ ਬਣੀਆਂ ਹੋਈਆਂ ਨੇ, ਸ਼ੂਗਰ ਮਿੱਲਾਂ ਨੇ, ਉੱਥੇ ਵੀ ਜ਼ਰੂਰ ਹੈ। ਪਰ ਪੰਜਾਬ ਦੇ ਵਿੱਚ ਜਿੰਨਾ ਐਗਰੀਕਲਚਰ ਡਿਸਟ੍ਰੈਸ ਹੈ, ਤੁਸੀਂ ਯਕੀਨ ਮੰਨੋ, ਕਿਉਂ ਪੰਜਾਬੀ ਬਾਹਰ ਭੱਜ ਰਿਹਾ, ਕਿਉਂ ਪੰਜਾਬੀ ਬੱਚਾ ਖੇਤੀ ਨਹੀਂ ਕਰਨੀ ਚਾਹੁੰਦਾ? ਸੋ ਐਗਰੀਕਲਚਰ ਡਿਸਟ੍ਰੈਸ ਇੱਥੇ ਤੁਸੀਂ, ਮੈਂ ਹੈਰਾਨ ਹੋ ਗਿਆ ਵੇਖ ਕੇ। ਮੈਂ ਅਸੀਂ ਜਦੋਂ ਆ ਪਾਰਟੀ ਦੇ ਕੰਮ ਦੌਰਾਨ ਅਸੀਂ ਗਏ ਆ, ਮੈਂ ਇੱਕ ਇੱਕ ਘਰ 'ਚ ਤਿੰਨ ਤਿੰਨ ਪੀੜ੍ਹੀਆਂ ਵਿਧਵਾਵਾਂ ਦੀਆਂ ਦੇਖੀਆਂ, ਤਿੰਨ ਤਿੰਨ ਪੀੜ੍ਹੀਆਂ, ਮਤਲਬ ਪੰਜ ਪੰਜ ਸੱਤ ਸੱਤ ਸਾਲ ਦੇ ਬੱਚੇ ਨੇ ਜਿਹੜੇ ਬੇਟੇ ਨੇ, ਤੇ ਦਾਦਾ ਵੀ ਗਿਆ ਤੇ ਪਿਓ ਵੀ ਗਿਆ ਤੇ ਪੁੱਤ ਵੀ ਗਿਆ, ਤੇ ਮੈਂ ਇਹ ਮੈਂ ਆਪਣੇ ਅੱਖੀਂ ਵੇਖਿਆ।
ਓਏ ਹੋਏ ਹੋਏ,
ਸੋ ਇਹ ਜਿਹੜੀ ਗੱਲ ਹੈ ਨਾ ਕਿ ਬਹੁਤ ਖੁਸ਼ਹਾਲ ਨੇ, ਨਹੀਂ ਖੁਸ਼ਹਾਲ। ਹਾਂ, ਸਾਡਾ ਮਾਡਲ ਫੇਲ ਹੋ ਰਿਹਾ, ਸਾਡਾ ਐਗਰੀਕਲਚਰ ਮਾਡਲ ਫੇਲ ਹੋ ਰਿਹਾ, ਹਰਿਤ ਕ੍ਰਾਂਤੀ ਵਾਲਾ ਮਾਡਲ ਸਾਡਾ ਫੇਲ ਹੋ ਰਿਹਾ, ਉਹਨੂੰ ਚੇਂਜ ਕਰਨ ਦੀ ਲੋੜ ਹੈ, ਪਰ ਉਹ ਕਰੇਗਾ ਕਿਸਾਨ, ਸਰਕਾਰ ਨੇ ਨਹੀਂ ਕਰਨਾ।
ਅੱਛਾ, ਤੇ ਤੇ ਜਿਹੜੇ ਜਦੋਂ ਜਦੋਂ ਸਰਕਾਰ ਜਦੋਂ ਕਿਸਾਨ ਤੁਹਾਡੇ ਉੱਥੇ ਪ੍ਰੋਟੈਸਟ ਕਰਦੇ ਨੇ, ਇਹ ਆਪਣੇ ਰਾਜੇ ਦੀ ਸਰਕਾਰ ਦੇ ਖਿਲਾਫ ਕਰ ਰਹੇ ਹੁੰਦੇ ਨੇ ਜਾਂ ਕਹਿੰਦੇ ਨੇ ਮਰਕਜ਼ ਜਿਹੜੀ ਜਾਂ ਕੇਂਦਰ ਸਰਕਾਰ?
ਇਹ ਬੜਾ ਕਨਫਿਊਜ਼ਿੰਗ ਕੰਮ ਹੋ ਗਿਆ ਐਕਚੁਅਲੀ। ਜਿਹੜੇ ਪਹਿਲਾਂ ਕਿਸਾਨ ਪ੍ਰੋਟੈਸਟ ਹੋਏ, ਉਹ ਕਾਨੂੰਨ ਆਏ, ਉਹ ਕੇਂਦਰ ਦੇ, ਠੀਕ ਹੈ ਜੀ, ਉਹਦੇ ਖਿਲਾਫ ਕੀਤਾ, ਚਲੋ ਵਾਪਸ ਮੁੜਾ ਦੇ, ਪਰ agriculture is a state subject.
ਕੇਂਦਰ ਦੇ। ਅੱਛਾ ਅੱਛਾ।
ਸਾਡੇ ਸਾਡੀ ਮੱਕੇ ਜਿਹੜਾ ਪੰਜਾਬ ਦਾ ਐਗਰੀਕਲਚਰ ਆ, ਉਹ ਪੰਜਾਬ ਦਾ ਸਟੇਟ ਸਬਜੈਕਟ ਹੈ, ਤੇ ਕਿਉਂਕਿ ਉਹ ਪੰਜਾਬ ਦਾ ਸਟੇਟ ਸਬਜੈਕਟ ਹੈ, ਐਤਕੀ ਜਿਹੜੇ ਪ੍ਰੋਟੈਸਟ ਹੋਏ, ਕਹਿ ਰਹੇ ਸੀ ਅਸੀਂ ਸੈਂਟਰ ਦੇ ਖਿਲਾਫ ਕਰ ਰਹੇ ਹਾਂ, ਸਮਝੋ ਬਾਰਡਰ ਪੰਜਾਬ ਦਾ ਸੀਲ ਕਰਤਾ, ਠੀਕ ਹੈ, ਉਹ ਨਾ ਨਾ ਇਧਰ ਨਾ ਖੁਦਾ ਹੀ ਮਿਲਾ ਨਾ ਮਿਸਾਲੇ ਸਨਮ।
ਹਾਂ ਹਾਂ।
ਅੱਛਾ, ਨਾ ਸਟੇਟ ਗਵਰਨਮੈਂਟ ਨੇ ਪ੍ਰੋਪਰ ਪਾਲਿਸੀ ਲਿਆਂਦੀ ਹੈ। ਮੈਂ ਬੜੇ ਅਫਸੋਸ ਨਾਲ ਕਹਿ ਰਿਹਾ ਕਿ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ ਵੀ ਅਸੀਂ ਸਿਵਾਏ ਇੱਕ ਚੀਜ਼ ਦੇ ਕਿ ਜਿਹੜਾ ਨਹਿਰੀ ਨਿਜ਼ਾਮ ਹੈ ਉਹਨੂੰ ਬੈਟਰ ਕਰਨ ਦੇ, ਮਤਲਬ ਕਿ ਜਿਹੜਾ ਖਾਲੇ ਬੰਦ ਸੀ, ਸੂਏ ਬੰਦ ਸੀ, ਉਹਨੂੰ ਚਾਲੀ ਪੰਜਾਹ ਪਰਸੈਂਟ ਇੰਪਰੂਵ ਕੀਤਾ ਜ਼ਰੂਰ, ਜਿਹੜਾ ਪਾਣੀ ਖਰਾਬ ਹੁੰਦਾ ਸੀ। ਉਦੋਂ ਇਲਾਵਾ ਐਗਰੀਕਲਚਰ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕੋਈ ਚੇਂਜਸ ਨਹੀਂ ਲਿਆ ਪਾਈ, ਉਹ ਕੋਆਪਰੇਟਿਵ ਸੈਕਟਰ ਨੂੰ ਨਹੀਂ ਰਿਵਾਈਵ ਕਰ ਪਾਈ।
तो ਵਜ੍ਹਾ ਕੀ? ਕੋਈ ਅੱਗੇ ਮਾਫੀਆਜ਼ ਨੇ, ਲੋਕ, ਰੁਕਾਵਟਾਂ ਜ਼ਿਆਦਾ ਨੇ ਜਾਂ ਸਰਕਾਰ ਦੀ ਵਿਲ ਨਹੀਂ ਹੈ?
ਨੀਤਾਂ ਨਾਲ ਮੁਰਾਦਾਂ ਹੁੰਦੀਆਂ। ਤੁਸੀਂ ਮੇਰੀ ਇੰਟਰੋਡਕਸ਼ਨ ਦਿੱਤੀ ਕਿ ਮੈਂ ਆਮ ਆਦਮੀ ਪਾਰਟੀ 'ਚ ਜ਼ਰੂਰ, ਮੈਂ ਫਿਲਹਾਲ ਸਿਰਫ ਇੱਕ ਮੈਂਬਰ ਹਾਂ, ਮੈਂ ਬੋਲਣਾ ਇੱਕ ਸਾਲ ਪਹਿਲਾਂ ਛੱਡਤਾ ਸੀ, ਅੱਜ ਪੂਰੇ ਇੱਕ ਸਾਲ ਬਾਅਦ ਤੁਹਾਡੇ ਨਾਲ ਗੱਲ ਕਰ ਰਿਹਾ।
ਅੱਛਾ ਅੱਛਾ, ਧੰਨਵਾਦ ਸਰ।
ਬੜੀ ਡਿਸਅਪਾਇੰਟਮੈਂਟ ਹੋਈ ਜੀ, ਬੜੀ ਡਿਸਅਪਾਇੰਟਮੈਂਟ ਹੋਈ, ਕਿਉਂਕਿ ਅਸੀਂ ਇੱਕ ਮਾਡਲ ਲਿਆਂਦਾ ਸੀ, ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਪੰਜਾਬ 'ਚ ਜਿਹੜੇ ਪਨ ਗ੍ਰੇਨ, ਪਨ ਸੱਪ ਇਹੋ ਜਿਹੇ ਅਦਾਰੇ ਨੇ, ਇਹਨਾਂ ਨੂੰ ਯੂਜ਼ ਕਰਕੇ ਅਸੀਂ ਆਲਟਰਨੇਟਿਵ ਚੀਜ਼ਾਂ ਕਿਸਾਨ ਨੂੰ ਆਲਟਰਨੇਟਿਵ ਦਈਏ ਤਾਂ ਸਰਕਾਰ ਉਹ ਗਾਰੰਟਰ ਬਣੇ। ਸਾਡੇ ਇਹ ਸੀਗਾ ਕਿ ਜਿਹੜੇ ਤੁਹਾਡੇ ਕੋਲ ਪਨ ਗ੍ਰੇਨ, ਪਨ ਸੱਪ ਹੈ, ਮਾਰਕਫੈਡ ਹੈ, ਇਹ ਅਦਾਰੇ ਕੀ ਕਰਨ ਕਿ ਗਾਰੰਟਰ ਬਣਨ, ਪ੍ਰੋਫਿਟ ਕਿਸਾਨ ਨਾਲ ਸ਼ੇਅਰ ਕਰਨ ਤੇ ਲਾਸ ਸਰਕਾਰ ਝੱਲ ਲਵੇ।
ਹੂੰ
ਐਂਡ ਇਹ ਇਹਦੇ ਚ ਲਾਸ ਹੁੰਦਾ ਇਹ ਇਹ ਮਤਲਬ ਕਿ ਤੁਸੀਂ ਪ੍ਰੋਸੈਸਡ ਚੀਜ਼ ਵੇਚਦੇ ਹੋ ਨਾ ਭਾਜੀ, ਤਾਂ ਆਪਾਂ ਬਾਜਰਾ ਪ੍ਰੋਸੈਸਡ ਵੇਚਾਂਗੇ, ਆਪਾਂ ਪਿਆਜ਼ ਵੇਚਾਂਗੇ, ਤੁਸੀਂ ਆਲੂ ਦਾ ਰੇਟ ਦੇਖ ਲਓ ਤੇ ਚਿਪਸ ਦਾ ਰੇਟ ਦੇਖ ਲਓ, ਤੁਸੀਂ ਟਮਾਟਰ ਦਾ ਰੇਟ ਦੇਖ ਲਓ ਤੇ ਕੈਚਅਪ ਦਾ ਰੇਟ ਦੇਖ ਲਓ।
ਹਾਂ, ਠੀਕ ਹੋ ਗਿਆ। ਹੁੰਦਾ ਨਹੀਂ। ਹਾਂ, ਦੇਖੋ, ਕੈਚਅਪ ਦਾ ਰੇਟ ਦੇਖ ਲਓ।
ਅਸੀਂ ਇਹ ਬੜੀ ਕੋਸ਼ਿਸ਼ ਕੀਤੀ, ਦੋ ਢਾਈ ਸਾਲ ਮੈਂ ਬਹੁਤ ਟੱਕਰਾਂ ਮਾਰੀਆਂ, ਮੈਂ ਬੜੇ ਉੱਚਲੇ ਲੈਵਲ ਤੇ ਟੱਕਰਾਂ ਮਾਰੀਆਂ, ਬਟ ਨੀਅਤ ਦੀ ਕਮੀ ਸੀ ਜਾਂ ਇਨਐਕਸਪੀਰੀਅੰਸ ਸੀ, ਕਰ ਨਹੀਂ ਪਾਏ, ਕਰ ਨਹੀਂ ਪਾਏ। ਐਂਡ ਉਹਦਾ ਨਤੀਜਾ ਇਹ ਹੋਇਆ ਕਿ ਪੰਜਾਬ 'ਚ ਐਗਰੀਕਲਚਰ ਡਿਸਟ੍ਰੈਸ ਕੰਟੀਨਿਊ ਕਰ।
ਬਹੁਤ ਬਹੁਤ ਧੰਨਵਾਦ ਗਰੇਵਾਲ ਜੀ, ਬਹੁਤ ਬਹੁਤ ਮਿਹਰਬਾਨੀ, ਵਧਾਈ ਤੁਹਾਨੂੰ ਤੇ ਅੱਲਾਹ ਤਾਲਾ ਗੁਰੂ ਮਿਹਰ ਕਰੇ, ਹਰ ਪਾਸੇ ਕਿਸਾਨ ਵੀ ਖੁਸ਼ਹਾਲ ਹੋਣ, ਸਾਡੇ ਵੀ, ਤੁਹਾਡੇ ਵੀ, ਉਹ ਕ੍ਰਾਂਤੀ ਆਏ, ਉੱਨਤੀ ਆਏ, ਮੇਰੀ ਤੇ ਦੁਆ ਹੈ। ਤੇ ਤੁਹਾਡਾ ਬਹੁਤ ਬਹੁਤ ਟਾਈਮ ਦਾ ਧੰਨਵਾਦ।
ਸ਼ੁਕਰੀਆ ਜੀ। ਮੈਂ ਤਾਂ ਪਾਕਿਸਤਾਨੀ ਪੰਜਾਬ ਦੇ ਭਰਾਵਾਂ ਨੂੰ ਇਹ ਕਹੂੰਗਾ ਕਿ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ, ਜਿੰਨੇ ਕੁ ਤੁਸੀਂ ਉਜੜੇ ਓਨੀ ਕੁ।
<laughs> ਤੁਸੀਂ ਗੱਲ ਮੁਕਾਤੀ ਕਿ ਦੂਜੇ ਦੀ ਥਾਲੀ ਲੱਡੂ ਲੱਡੂ ਵੱਡਾ ਲੱਗਦਾ।
ਖੁਦਾ ਹਾਫਿਜ਼ ਸਰ।
ਓਕੇ।